ਉਹ ਇਹਨੂੰ ਕੀ ਹੋ ਗਿਆ ਹੁਣ? ਚੰਗੀ ਭਲੀ ਚਲਦੀ ਪਈ ਸੀ ਆਪ, ਪਤਾ ਨਹੀਂ ਇਹਨੂੰ ਕੀ ਬਿਮਾਰੀ ਪੈ ਜਾਂਦੀ ਹੈ ਇਹਨੂੰ।
ਕੀ ਹੋਇਆ ਜੋਤ? ਕੀ ਹੋਇਆ?
ਕੁਛ ਨਹੀਂ ਯਾਰ, ਸਕਰੀਨ ਨਹੀਂ ਚਲਦੀ ਪਈ। ਤੁਹਾਨੂੰ ਇੰਨੀ ਵਾਰੀ ਕਿਹਾ ਮੈਨੂੰ ਫੋਨ ਕੋਈ ਚੱਜ ਦਾ ਲੈ ਜਾਓ, ਖਟਾੜਾ ਜਿਹਾ ਲੈ ਕੇ ਦਿੱਤਾ ਹੋਇਆ ਵਾ।
ਕੀ ਹੋਇਆ ਇਹਨੂੰ? ਦਿਖਾ ਮੈਨੂੰ।
ਉਹ ਸਕਰੀਨ ਨਹੀਂ ਚਲਦੀ ਵੀ, ਦੇਖ ਲਓ।
ਜੋ ਸਾਰਾ ਦਿਨ ਗੇਮਾਂ ਖੇਡਦਾ, ਫੋਨ ਨੇ ਤਾਂ ਰੁਕਣਾ ਹੀ ਆ। ਤੈਨੂੰ ਪੜਨ ਵਾਸਤੇ ਲੈ ਕੇ ਦਿੱਤਾ ਤੇਰੇ ਪਾਪਾ ਨੇ ਫੋਨ।
ਉਹ ਤੇ ਮੈਂ ਪੜਦਾ ਵੀ ਆ ਇਹਦੇ ਤੇ, ਕਦੇ ਦੇਖਿਆ ਪੜਦੇ ਨੂੰ? ਦੇਖਿਆ ਹੋਗਾ ਤਾਂ ਨਾ। ਗੇਮ ਖੇਡਦੇ ਹੋਊਗਾ, ਮਿੰਟ 'ਚ ਆ ਜੂਗੀ ਉੱਧਰ। ਤੇ ਪੜਦਾ ਹੋਊਗਾ ਭਾਵੇਂ 4 ਘੰਟੇ ਪੜ੍ਹ ਲਾਂ, ਉਦੋਂ ਤੱਕ ਦੇਖਣਾ ਨਹੀਂ ਕਿਸੇ ਨੇ।
ਜੋਤ, ਚੀਜ਼ਾਂ ਦੀ ਨਾ ਕਦਰ ਕਰੀਦੀ ਹੁੰਦੀ ਆ, ਨਹੀਂ ਲਈਆਂ ਜਾਂਦੀਆਂ।
ਕਦਰ ਨੂੰ ਹੁਣ ਮੈਂ ਇਹਨੂੰ ਕਿੱਥੇ ਰੱਖਦਾ? ਸ਼ੋਪੀਸ 'ਚ ਰੱਖਦਾ ਇਹਨੂੰ?
ਜੋਤ, ਮੇਰਾ ਨਾ ਦਿਮਾਗ ਖਰਾਬ ਹੋਇਆ ਪਿਆ ਤੇਰੇ ਨਿੱਤ ਦੇ ਖਰਚਿਆਂ ਨਾਲ ਕਰਕੇ। ਕਦੀ ਤੇਰਾ ਫੋਨ।
ਨਾਲੇ ਤੁਸੀਂ ਪਾਪਾ ਨਾਲ ਟ੍ਰਿਪ ਦੀ ਗੱਲ ਕੀਤੀ ਹੈ ਉਹਦੀ?
ਜੋਤ, ਨਾ ਮੈਂ ਟ੍ਰਿਪ ਦੀ ਗੱਲ ਕਰਨੀ ਆ ਪਾਪਾ ਨਾਲ ਤੇ ਨਾ ਮੈਂ ਕੀਤੀ ਆ।
ਕਿਉਂ?
ਮੈਂ ਨਹੀਂ ਕਰਨੀ। ਤੈਨੂੰ ਪਤਾ ਤੇਰੇ ਪਾਪਾ ਬਹੁਤ ਔਖੀ ਕਮਾਈ ਕਰਦੇ ਆ, ਉਹਨਾਂ ਨੇ ਕਦੀ ਫਾਲਤੂ ਕੋਈ ਖਰਚਾ ਨਹੀਂ ਕੀਤਾ। ਦੋ ਬੂਟਾਂ ਨਾਲ ਦੋ ਦੋ ਸਾਲ ਕੱਢ ਲੈਂਦੇ।
ਮੈਨੂੰ ਨਾ ਨਾਲੇ ਹੁਣ ਪਹਿਲਾਂ ਫੋਨ ਚਾਹੀਦਾ ਵਾ। ਜਿਹੜੀ ਟ੍ਰਿਪ ਦੀ ਫੀਸ ਆ ਉਹ ਮੈਨੂੰ 10 ਤਰੀਕ ਤੱਕ ਚਾਹੀਦੀ ਹੈ, ਕੋਈ ਗੱਲ ਨਹੀਂ।
ਜੋਤ, ਮੈਂ ਕਹਿੰਦਾ ਜੁੱਤੀਆਂ ਨਾ ਖਾ ਲਈ, ਤੇਰਾ ਹੋ ਗਿਆ ਦਿਮਾਗ ਖਰਾਬ। ਮੈਂ ਤੇਰੀਆਂ ਨਿੱਤ ਨੇ ਡਿਮਾਂਡਾਂ ਤੋਂ ਨਾ ਪਰੇਸ਼ਾਨ ਆ ਗਈ ਆ। ਇਹ ਨਾ ਹੋਵੇ ਕਿ ਮੈਂ ਕਿ ਥੱਪੜ ਖਾ ਲਵੇਂ।
ਨਾ ਕੀ ਗੱਲ, ਮੁੰਡੇ ਨੂੰ ਥੱਪੜ ਦਿਖਾਉਣੀ ਆ? ਇੱਕ ਫੋਨ ਹੀ ਮੰਗਿਆ, ਲੈ ਕੇ ਨਹੀਂ ਦੇ ਸਕਦੇ?
ਮੰਮੀ, ਫੋਨ ਨਹੀਂ ਮੰਗਿਆ, ਆਈਫੋਨ ਮੰਗਿਆ। ਹਜ਼ਾਰਾਂ ਦਾ ਨਹੀਂ ਹੁੰਦਾ ਉਹ, ਲੱਖਾਂ ਦਾ ਹੁੰਦਾ। ਇਹਦੀਆਂ ਡਿਮਾਂਡਾਂ ਤਾਂ ਦਿਨੋਂ ਦਿਨ ਵਧੀ ਜਾਂਦੀਆਂ ਨੇ। ਇਹਨੇ ਸਾਰਾ ਜੀਣਾ ਹਰਾਮ ਕਰਕੇ ਰੱਖਿਆ ਹੋਇਆ। ਕੱਲ ਵੀ ਇਹਨੇ ਉਹਦੇ ਟ੍ਰਿਪ ਦੇ ਖਰਚੇ ਮੰਗੇ ਸਾਡੇ ਕੋਲੋਂ ਵੀ 25,000 ਰੁਪਇਆ ਕਹਿੰਦਾ ਚਾਹੀਦਾ। ਕਿਹੜੇ ਮੂੰਹ ਨਾਲ ਕਵਾਂ ਸਰਦਾਰ ਜੀ ਨੂੰ? ਤੁਸੀਂ ਤਾਂ ਕਹਿ ਦਿੰਦੇ ਫੋਨ ਹੀ ਮੰਗਿਆ। ਤੁਸੀਂ ਦੱਸੋ ਹੁਣ। ਮੇਰੀ ਗੱਲ ਸੁਣ ਲਾ, ਅੰਦਰ ਜਾ ਕੇ ਨਾ ਚੁੱਪ ਕਰਕੇ ਪੜ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਚੱਲ ਜਾ ਇੱਥੋਂ, ਖੜਾ ਜਾ,
ਤੁਹਾਡੇ ਕੋਲ ਆਈ ਤਾਂ ਧਮਕੀ ਆ ਬਸ, ਇਹ ਕਰ ਲਾ ਉਹ ਕਰ ਲਾ ਬਸ। ਜਦੋਂ ਕੁਝ ਮੰਗ ਲਓ ਉਦੋਂ ਮੌਤ ਪੈਣੀ ਹੈ।
ਚੱਲ ਜਾ ਅੱਜ। ਆ ਦੇਖ ਲਓ ਮੰਮੀ, ਨਿੱਤ ਨਵੀਆਂ ਨਵੀਆਂ ਡਿਮਾਂਡਾਂ। ਅੱਜ ਫੋਨ ਦੀ ਡਿਮਾਂਡ ਰੱਖਤੀ, ਕੱਲ ਉਹ ਮੈਨੂੰ ਟ੍ਰਿਪ ਦੇ ਕਹੀ ਜਾਂਦਾ। 25,000 ਰੁਪਇਆ ਕਹਿੰਦਾ ਪਿਆ ਟ੍ਰਿਪ ਦਾ। ਮੈਨੂੰ ਤਾਂ ਖੁਦ ਕਹਿਣ ਲੱਗਿਆ ਵੀ ਸ਼ਰਮ ਆਉਂਦੀ ਪਈ ਆ। ਕੀ ਦੱਸਾਂ ਤੁਹਾਨੂੰ ਮੈਂ ਹੁਣ।
ਨਾ ਹੁਣ ਤਾਂ ਤੇਰੇ ਕਾਲਜੇ 'ਚ ਠੰਡ ਪੈ ਹੀ ਗਈ ਹੋਣੀ ਆ। ਆ ਮੁੰਡਾ ਇੱਥੇ ਚੰਗਾ ਭਲਾ ਬੈਠਾ ਸੀਗਾ, ਉੱਠ ਕੇ ਚਲਿਆ ਗਿਆ।
ਮੰਮੀ, ਦਿਨੋਂ ਦਿਨ ਵਿਗੜੀ ਜਾਂਦਾ ਵਾ। ਤੁਸੀਂ ਦੇਖੋ, ਬੋਲਣ ਦੀ ਵੀ ਤਮੀਜ਼ ਭੁੱਲ ਗਿਆ ਵਾ ਇਹ ਤਾਂ। ਇਹਨੂੰ ਤਾਂ ਇਹ ਨਹੀਂ ਪਤਾ ਲੱਗਾ ਕਿ ਮੈਂ ਆਪਣੀ ਮਾਂ ਨੂੰ ਕੀ ਬੋਲਦਾ ਪਿਆ ਵਾਂ।
ਨੀ ਇਹ ਤੇਰੀ ਕੁੜੀ ਨਾਲੋਂ ਜ਼ਿਆਦਾ ਨਹੀਂ ਵਿਗੜਿਆ ਹੈਗਾ, ਬੋਲਣ ਦੀ ਤਮੀਜ਼ ਉਹਨੂੰ ਵੀ ਨਹੀਂ। ਉਹ ਆਪਣੀ ਦਾਦੀ ਨੂੰ ਲੰਘ ਕੇ ਗਈ ਆ। ਆ ਦੇਖਿਆ ਹੀ ਆ ਤੂੰ ਕਿਹੋ ਜਿਹੇ ਕੱਪੜੇ ਪਾ ਕੇ ਗਈ ਆ, ਅਖੇ ਪਤਾ ਨਹੀਂ ਕਿਹੜੀ ਸਹੇਲੀ ਦੇ ਜਨਮ ਦਿਨ ਤੇ ਜਾਣਾ ਉਹਨੇ, ਮਨਾਉਂਦੀ ਫਿਰਦੀ ਆ ਜਨਮ ਦਿਨ।
ਮੰਮੀ, ਉਹਨੇ ਮੈਨੂੰ ਕੱਲ ਹੀ ਕਹਿਤਾ ਸੀ ਕਿ ਮੈਂ ਫਰੈਂਡ ਦੇ ਬਰਥਡੇ ਤੇ ਜਾਣਾ ਵਾ, ਤੇ ਉਹ ਦੱਸ ਕੇ ਗਈ ਆ। ਇਹ ਬਿਨਾਂ ਦੱਸੇ ਜਾਂਦਾ ਵਾ। ਕੱਲ ਇਹਦੇ ਪਾਪਾ ਨੇ ਫੋਨ ਕੀਤਾ, ਉੱਥੇ ਡੀਕਦੇ ਰਹੇ ਆ, ਤਾਂ ਆ ਕੇ ਭੜਕੇ ਸੀਗੇ ਵੀ ਇਹ ਪਹੁੰਚਿਆ ਨਹੀਂ ਉੱਥੇ।
ਨੀ ਇਹ ਤੇਰੀਆਂ ਇਹਨਾਂ ਹਰਕਤਾਂ ਕਰਕੇ ਹੀ ਨਾ ਆ ਮੁੰਡਾ ਚਿੜਚਿੜਾ ਹੋ ਗਿਆ ਵਾ। ਜਦ ਦੇਖੋ ਇਹਦੇ ਮਗਰ ਪਈ ਰਹਿੰਦੀ ਆ, ਤੇ ਉਹ ਕੁੜੀ ਨੂੰ ਤੂੰ ਕੁਛ ਵੀ ਨਹੀਂ ਕਹਿੰਦੀ ਹੈਗੀ, ਉਹਨੂੰ ਤੂੰ ਸਿਰ ਤੇ ਚੜਾ ਰੱਖਿਆ ਵਾ, ਜੋ ਮਰਜ਼ੀ ਕਰੀ ਜਾਵੇ। ਉਹ ਜਾਵੇ ਜਨਮ ਦਿਨਾਂ ਤੇ ਲੋਕਾਂ ਦੇ, ਤੇ ਇਹ ਕਿਤੇ ਵੀ ਨਾ ਜਾਵੇ। ਪਤਾ ਨਹੀਂ ਤੂੰ ਵੀ ਕੀ ਕਰਨਾ ਵਾ ਜਵਾਕਾਂ ਨਾਲ ਕੀ ਨਹੀਂ।